ਜਿਹੜਾ ਦਰਿਆ ਵਗਦਾ ਤੇ ਚੱਕੀ ਦਰਿਆ ਦੇ ਵਿੱਚੋਂ ਪਠਾਨਕੋਟ ਲੱਗ ਗਿਆ ਪਾਣੀ ਇੱਕਦਮ ਆਇਆ। ਕਰੀਬ 97000 ਕਿਊਸਿਕ ਪਾਣੀ ਆ ਜਿਹੜਾ ਇਕੱਠਾ ਆ ਗਿਆ। ਉਸ ਨੇ ਇੱਕਦਮ ਇਸ ਤੇ ਜਦੋਂ ਦਰਿਆ ਦੇ ਵਿੱਚ ਮਿਲਿਆ ਤਾਂ ਹਿੱਟ ਹੋਇਆ। ਹਿੱਟ ਹੋ ਕੇ ਪਾਣੀ ਇੰਨਾ ਜ਼ਿਆਦਾ ਸੀ ਕਿ ਓਵਰਫਲੋ ਹੋ ਗਿਆ। ਸਾਰੇ ਜਿਹੜੇ ਕੰਡੇ ਸੀ ਉਹ ਕੰਡਿਆਂ ਦੇ ਉੱਪਰ ਦੀ ਪਾਣੀ ਹੋ ਗਿਆ। ਹੁਣ ਜਦੋਂ ਕੰਡਿਆਂ ਦੇ ਉੱਪਰ ਦੀ ਪਾਣੀ ਹੈ ਤਾਂ ਨੇਚਰਲੀ ਫਿਰ ਉੱਥੇ ਕੰਡੇ ਕਿੱਥੇ ਰਹਿਣੇ ਨੇ? ਮંત્રી ਸਭ ਜੇਕਰ ਗੱਲ ਕਰੀਏ ਤਾਂ 2023 ਦੇ ਵਿੱਚ ਮਾਨਜੋਗ ਮੁੱਖ ਮੰਤਰੀ ਸਾਹਿਬ ਨੇ ਇਸ ਹਲਕੇ ਨੂੰ ਭਰੋਸਾ ਦਿਵਾਇਆ ਸੀ ਕਿ ਇਹ ਜਿਹੜੇ ਸਪਰ ਹੈਗੇ ਆ ਇਹਨਾਂ ਨੂੰ ਪੱਕਿਆ ਕੀਤਾ ਜਾਏਗਾ ਕੀ ਅਸੀਂ ਮਤਲਬ ਕਹਿੰਦਾ ਇੱਕ ਤਰੀਬ 20 ਦਿਨ ਤੋਂ ਪਹਿਲਾਂ ਕੰਪਲੀਟ ਜਿਹੜੇ ਹੈਗੇ ਇਹਨਾਂ ਪਿੰਡਾਂ ਦੇ ਲੋਕ ਕਰ ਰਹੇ ਆ ਉਹਦਾ ਅਸਰ ਕੀ ਹੋਇਆ ਦੇਖੋ ਸਾਰੇ ਪਿੰਡਾਂ ਦੇ ਉਹਰੇ ਸਰਪੰਚ ਤੇ ਸਾਰੇ ਪਿੰਡਾਂ ਦੇ ਸਰਪੰਚਾਂ ਨਾਲ ਮੈਂ ਗੱਲ ਕੀਤੀ ਹੈ ਜੋ ਸਟੱਡ ਬਣ ਸਕਦੇ ਸੀ ਉਹ ਬਣਾਈ ਵੀ ਨੇ ਤੇ ਦੂਜੀ ਜੋ ਅੱਜ ਦੀ ਸਥਿਤੀ ਪੂਰੇ ਪੰਜਾਬ ਦੀ ਹੋ ਰਹੀ ਹੈ ਤੇ 2023 ਦੇ ਵਿੱਚ ਸੀ ਜੇ ਬਰਸਾਤਾਂ ਹੀ ਇੰਨੀਆਂ ਹੋ ਗਈਆਂ ਪਾਣੀ ਇੰਨਾ ਹੋ ਗਿਆ ਕਿ ਜਿੰਨਾ ਤਾਂ ਦਰਿਆਵਾਂ ਦੇ ਕੰਡੇ ਹੁਣ ਦਰਿਆਵਾਂ ਦੇ ਕੰਡੇ ਖੜੇ ਰਹਿੰਦੇ ਆ ਪਾਣੀ ਨੂੰ ਸੰਭਾਲਦੇ ਆ ਉਹੀ ਕੰਡੇ ਬੇਵਸ ਹੋ ਗਏ ਵਿਚਾਰੇ ਹੋ ਜਾਂਦੇ ਨੇ ਜਦੋਂ ਪਾਣੀ ਉੱਪਰ ਦੀ ਲੰਘਿਆ ਜੋ ਬਣ ਸਕਦਾ ਸੀ ਅਸੀਂ 276 ਕਰੋੜ ਰੁਪਇਆ ਖਰਚ ਗਿਆ ਲੋਕਾਂ ਦੇ ਨਾਲ ਮੈਂ ਸਾਰੀ ਗੱਲ ਕਰਕੇ ਆਇਆ ਤੁਸੀਂ ਵੀ ਜਾ ਕੇ ਕਰ ਲਿਓ ਜਿੱਥੇ ਇਹਨਾਂ ਦੇ ਬੰਨ ਮਜ਼ਬੂਤ ਕਰਨੇ ਸੀ ਬੰਨ ਮਜ਼ਬੂਤ ਕੀਤੇ ਆ ਤੇ ਲੋਕਾਂ ਨੇ ਇਸ ਤੇ ਤਸੱਲੀ ਜ਼ਾਹਰ ਕੀਤੀ ਹੈ ਸੋ ਇਹ ਬਰਸਾਤਾਂ ਅੱਜ ਸਾਰੇ ਪੰਜਾਬ ਦੇ ਵਿੱਚ ਜਿਹੜੇ ਟੋਟਲੀ ਮੈਦਾਨੀ ਇਲਾਕੇ ਦੀ ਉੱਥੇ ਵੀ ਕਿਸਮ ਦੀ ਸਥਿਤੀ ਬਣੀ ਹੋਈ ਹੈ ਸੋ ਇੰਨਾ ਪਾਣੀ ਕਿਸੇ ਦੇ ਹੱਥ ਵਸ ਨਹੀਂ ਹੈ ਕਿ ਇੰਨੇ ਪਾਣੀ ਨੂੰ ਕੋਈ ਹੱਥ ਲਾ ਕੇ ਰੋਕ ਸਕੇ ਪਰ ਇਸ ਸਮੇਂ ਇਸ ਸਮੇਂ ਜੋ ਸਰਕਾਰ ਦੀ ਡਿਊਟੀ ਹੈ ਅਜਿਹੇ ਸਮਿਆਂ ਦੇ ਵਿੱਚ ਜਿਹੜੇ ਹਾਲਾਤ ਨਾ ਵੜਨ ਸਰਕਾਰ ਕੋਲ ਕੀ ਯੋਜਨਾ ਹੈ ਜੀ ਮੈਂ ਉਹੀ ਬੇਨਤੀ ਕਰਨ ਲੱਗਿਆ ਅਜਿਹੇ ਸਮੇ ਸਭ ਤੋਂ ਪ੍ਰਾਇੋਰਟੀ ਤਾਂ ਇਹ ਹੁੰਦੀ ਹੈ ਵੀ ਲੋਕਾਂ ਦਾ ਨੁਕਸਾਨ ਘੱਟ ਤੋਂ ਘੱਟ ਹੋਵੇ ਤੇ ਸਰਕਾਰ ਲੋਕਾਂ ਦੇ ਨਾਲ ਖੜੇ ਅੱਜ ਅਸੀਂ ਆਏ ਹਾਂ ਇੱਕ ਹਮਦਰਦੀ ਵੱਜੋਂ ਆਏ ਹਾਂ ਤੇ ਨਾਲ ਸਾਡਾ ਸਾਰਾ ਡਿਪਾਰਟਮੈਂਟ ਵਾਟਰ ਰਿਸੋਰਸਿਸ ਡਿਪਾਰਟਮੈਂਟ ਦੇ ਚੀਫ ਇੰਜੀਨੀਅਰ ਤੋਂ ਲੈ ਕੇ ਸਾਰੇ जेई ਤੱਕ ਸਾਰੇ ਮੁਲਾਜ਼ਮ ਇੱਥੇ ਹਾਜ਼ਰ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਡੀਸੀ ਐਸਡੀਐਮ ਸਾਰੇ ਏਡੀਸੀ ਵੀਡੀਓ ਬਲਾਗ ਤੱਕ ਦੇ ਸਾਰੇ ਅਧਿਕਾਰੀ ਹਾਜ਼ਰ ਨੇ ਕਿਸੇ ਨੂੰ ਕੋਈ ਚੀਜ਼ ਚਾਹੀਦੀ ਹੈ ਕੋਈ ਰਾਸ਼ਨ ਪਾਣੀ ਦੀ ਲੋੜ ਹੈ ਉਹ ਦਿੱਤਾ ਜਾ ਰਿਹਾ ਹੈ ਮੈਡੀਕਲ ਏਡ ਦੀ ਗੱਲ ਹੈ ਉਹ ਦਿੱਤੀ ਜਾ ਰਹੀ ਹੈ ਪਸ਼ੂਆਂ ਲਈ ਕਿਤੇ ਚਾਰਾ ਡਿਸਕਨੈਕਟੀਵਿਟੀ ਵੈਸੇ ਹੈ ਨਹੀਂ ਇੱਥੇ ਪਰ ਜੋ ਵੀ ਕਿਸੇ ਜੀ ਦੀ ਜ਼ਰੂਰਤ ਹੈਗੀ ਹੈ ਉਹ ਇਸ ਸਮੇਂ ਦਿੱਤੀ ਜਾ ਰਹੀ ਹੈ ਸਾਰੀਆਂ ਮਸ਼ੀਨਾਂ ਲੱਗੀਆਂ ਹੋਈਆਂ ਨੇ ਜਿੱਥੇ ਵੀ ਕਿਤੇ ਕੋਈ ਮਿੱਟੀ ਦੀ ਲੋੜ ਹੈ ਤੇ ਉਹ ਮਿੱਟੀ ਰਹੇ ਕੰਮ ਕੀਤਾ ਜਾ ਰਿਹਾ ਹੈ ਜਿੱਥੇ ਡਿਸਕਨੈਕਟੀਵਿਟੀ ਹੋਈ ਹੈ ਆ ਟਾਲੀ ਪਿੰਡ ਉੱਤੇ ਉੱਥੇ ਚਾਰ ਬੰਦੇ ਫਸ ਗਏ ਸੀ ਚਾਰ ਬੰਦਿਆਂ ਨੂੰ ਰੈਸਕਿਊ ਸਾਡੇ ਐਮਐਲਏ ਰਾਜਾ ਗਿੱਲ ਜੀ ਖੜੇ ਆ ਕਿਸ਼ਤੀਆਂ ਰਾਹੀਂ ਰੈਸਕਿਊ ਕਰਕੇ ਆਏ ਨੇ ਇੱਥੇ ਅਬਦੁੱਲਾਪੁਰ ਪਿੰਡ ਹੈ ਉੱਥੇ ਮਹਾਰਾਜ ਦੇ ਸਰੂਪ ਕਿਉਂਕਿ ਪਿੰਡ ਸਾਰਾ ਉਸ ਦੇ ਵਿੱਚ ਹੋ ਗਿਆ ਤੇ ਮਹਾਰਾਜ ਦੇ ਸਰੂਪ ਬਾਹਰ ਲੈ ਕੇ ਆਏ ਆ ਹਲਕਾ ਟਾਂਡਾ ਦੇ ਵਿੱਚ ਤਾਂ ਵੈਸੇ ਰਾਜ ਸਿੰਘ ਸਿੰਘ ਦੀ ਪੂਰੀਆਂ ਸੇਵਾਵਾਂ ਨਿਭਾ ਰਹੇ ਨੇ ਲੋਕਾਂ ਦਾ ਦੋਸ਼ ਹੈ ਕਿ ਜਿਸ ਵੇਲੇ ਪ੍ਰਸ਼ਾਸਨ ਦਾ ਅਧਿਕਾਰੀ ਜਿਹੜੇ ਹੈਗੇ ਆ ਹੋ ਕੇ ਆ ਜਾਂਦੇ ਉਸ ਤੋਂ ਬਾਅਦ ਬਿਲਕੁਲ ਅਣਦੇਖਾ ਕੀਤਾ ਜਾਂਦਾ ਹੈ ਬਾਅਦ ਨਹੀਂ ਪੁੱਛੀ ਜਾਂਦੀ ਬਾਅਦ ਸਰ ਸਰਕਾਰ ਇਹ ਸਮਾਂ ਮੈਂ ਕਹਿ ਸਕਦਾ ਇਹ ਸਮਾਂ ਦੇਖੋ ਗੱਲ ਇਹ ਹੈ ਇਹ ਸਮਾਂ ਦੂਸ਼ਣਬਾਜ਼ੀ ਦਾ ਤਾਂ ਨਹੀਂ ਹੈ ਪਰ ਇਹ ਜਿਸ ਤਰ੍ਹਾਂ ਇਹਨਾਂ ਨੇ ਕਿਹਾ ਕਿ ਅੱਗੇ ਨੂੰ ਕੀ ਕਰਾਂਗੇ ਸਾਡੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਕ ਗੱਲ ਕਹੀ ਹੈ ਤੇ ਮੈਂ ਵੀ ਹੁਣ ਸਾਰੇ ਅਧਿਕਾਰੀਆਂ ਨੂੰ ਕਹਿ ਕੇ ਆਇਆ ਹਾਂ ਪਰ ਸਾਰੇ ਪੰਜਾਬ ਦੇ ਵਿੱਚ ਇਨਸਟਰਕਸ਼ਨਾਂ ਨੇ ਕਿ ਜਿੱਥੇ ਅਧਿਕਾਰੀ ਡਿਊਟੀ ਦੇ ਰਹੇ ਨੇ ਅਧਿਕਾਰੀ ਡਿਊਟੀ ਦੇ ਨਾਲ-ਨਾਲ ਉਹਨਾਂ ਦੀ ਜ਼ਿੰਮੇਵਾਰੀ ਵੀ ਫਿਕਸ ਕੀਤੀ ਹੈ ਕਿ ਤੁਸੀਂ ਇਹ ਵੀ ਦੇਖਣਾ ਕਿ ਕਿੱਥੇ ਕਿਸ ਚੀਜ਼ ਦੀ ਜ਼ਰੂਰਤ ਹੈਗੀ ਸੋ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪਰਸੋਂ ਮੀਟਿੰਗ ਕੀਤੀ ਸੀ ਸਾਡੇ ਅਧਿਕਾਰੀ ਕ੍ਰਿਸ਼ਨ ਕੁਮਾਰ ਸੈਕਟਰੀ ਜੀ ਨੇ ਉਹਨਾਂ ਨਾਲ ਰਹਿ ਕੀਤੀ ਸੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਚਲੋ ਹੜਾਂ ਦਾ ਤਾਂ ਨਿਕਲ ਜਾਣਾ ਜੋ ਨੁਕਸਾਨ ਹੋਏ ਨੇ ਹੋਏ ਨੇ ਇਹ ਤੇ 10 ਦਿਨਾਂ ਦੇ ਵਿੱਚ 15 ਦਿਨਾਂ ਦੇ ਵਿੱਚ ਸਾਰਾ ਸਮਾਨ ਨਿਕਲ ਜਾਣਾ ਉਸ ਤੋਂ ਬਾਅਦ ਅਸੀਂ ਸਾਰੀ ਚੀਜ਼ ਦੀ ਇਸ ਗੱਲ ਤੇ ਚਰਚਾ ਕਰਾਂਗੇ ਕਿਉਂਕਿ ਮੈਂ ਸਾਰੇ ਜ਼ਿਲ੍ਹਿਆਂ ਦੇ ਵਿੱਚ ਜਾ ਕੇ ਆਇਆ ਫਿਰੋਜ਼ਪੁਰ ਜਾ ਕੇ ਆਇਆ ਤਰਨਤਾਰਨ ਜਾ ਕੇ ਆਇਆ ਕਪੂਰਥਲੇ ਫਾਜ਼ਿਲਕਾ ਸਾਰੇ ਦੇਖ ਕੇ ਆਇਆ ਕਿ ਕਿੱਥੇ ਕੀ ਕੁਝ ਹੋਰ ਕੀਤਾ ਜਾ ਸਕਦਾ ਹੈ ਅਸੀਂ ਨਾਲ ਇਸ ਗੱਲ ਤੇ ਵੀ ਚਰਚਾ ਕਰਾਂਗੇ ਕਿ ਅਜਿਹੇ ਹਾਲਾਤ ਨਾ ਬਣ ਬਾਕੀ ਦੇਖੋ ਕੁਦਰਤ ਦੀ ਮਾਰ ਨੂੰ ਨਹੀਂ ਕੋਈ ਰੋਕ ਸਕਦਾ